ਮੇਲਾ ਦੇ ਰਿਸ਼ਤੇਦਾਰ ਵੀ ਆਏ, ਸਾਰੇ ਹੋਏ ਤੇ ਮੇਲਾ ਦੇਖ ਕੇ ਚਲੇ ਗਏ। ਜਦੋਂ ਚਲੇ ਗਏ ਤੇ ਘਰ ਚ ਰੌਲਾ ਪੈ ਗਿਆ ਵੀ ਅੱਠ ਹਜ਼ਾਰ ਰੁਪਈਆ ਚੋਰੀ ਹੋ ਗਿਆ। ਚੋਰੀ ਹੋਣ ਚੋਂ ਫਿਰ ਇਹ ਹੁੰਦਾ ਵੀ ਕਿਹੜਾ ਰਿਸ਼ਤੇਦਾਰ ਆਇਆ ਸੀ, ਕਿਹੜਾ ਆਇਆ ਸੀ, ਕੌਣ ਲਿਜਾ ਸਕਦਾ। ਉਹਦੇ 'ਚ ਕੀ ਹੋਇਆ ਵੀ ਹੌਲੀ ਹੌਲੀ ਗੱਲ ਜੀ ਐਂ ਚੱਲਦੀ ਰਹੀ ਵੀ ਗਹਿਲਾਂ ਪਿੰਡ ਹੈ ਇੱਥੇ ਸਾਡੇ ਬਰਨਾਲੇ ਜ਼ਿਲ੍ਹੇ ਦਾ ਹੀ, ਵੀ ਉੱਥੇ ਉਹਨਾਂ ਦੀ ਰਿਸ਼ਤੇਦਾਰੀ ਸੀ ਵੀ ਉਹ ਆਏ ਸੀ ਵੀ ਉਹਨਾਂ ਦਾ। ਫਿਰ ਕਿਸੇ ਨੇ ਦਿੱਤਾ ਵੀ ਨਹੀਂ ਨਹੀਂ ਆਪਾਂ ਐਂ ਕਰੋ, ਹਜਰੈਤ ਕਢਾਓ, ਨਹੁੰ 'ਚ ਜਿਹੜੀ ਫੋਟੋ ਵਾਲੀ ਗੱਲ ਹੁੰਦੀ।
ਹਾਂਜੀ,
ਧਨੌਲੇ ਦੀ ਇੱਕ ਖਰੈਤੀ ਨਾਂ ਦੀ ਮਾਈ ਸਕੂਲ 'ਚ ਦਰਜਾ ਚਾਰ ਕਰਮਚਾਰੀ ਸੀ ਉਹ, ਹੁਣ ਤਾਂ ਰਿਟਾਇਰ ਹੋ ਗਈ ਹੋਈ, ਇਹ ਗੱਲ ਪੁਰਾਣੀ ਹੈ, ਤਰਾਨਵੇਂ ਜਾਂ ਚੁਰਾਨਵੇਂ ਦੀ ਹੈ।
ਠੀਕ ਹੈ।
ਉਹਦੇ ਕੋਲੇ ਚਲੇ ਗਏ ਹਜਰੈਤ ਕਢਾਉਣ। ਅੱਠ ਹਜ਼ਾਰ ਰੁਪਈਆ ਤਾਂ ਪਹਿਲਾਂ ਕਹਿੰਦੇ ਸੀ ਚੱਕਿਆ ਗਿਆ।
ਹੂੰ
ਉਹ ਇਹਨਾਂ ਨੇ ਪਹਿਲਾਂ ਦੱਸਿਆ ਹੀ ਹੁੰਦਾ, ਜਿਹੜਾ ਲੈ ਕੇ ਜਾਂਦਾ ਉਹ ਵੀ ਦੱਸ ਦਿੰਦਾ ਵੀ ਨਾਲ ਇੱਕ ਬੱਚਾ ਲੈ ਕੇ ਜਾਓ ਭਾਈ, ਹਜਰੈਤ ਉਹਦੇ ਨਹੁੰ 'ਚ ਨਿਕਲਦੀ ਹੈ, ਬੱਚੇ ਦੇ ਨਹੁੰ 'ਚ।
ਹੂੰ
ਤੇ ਉਹ ਆਪਦਾ ਘਰ ਦਾ ਜਵਾਕ ਸੀ, ਉਹ ਲੈ ਗਏ ਨਾਲ। ਉਹ ਮਾਈ ਕੀ ਕਰਦੀ ਸੀ, ਉਹਨੇ ਛੰਨਾ, ਜਿਹਨੂੰ ਤੁਸੀਂ ਸਮਝਦੇ ਹੋਵੋਗੇ ਇੱਕ ਕੌਲੀ ਛੰਨਾ, ਕਾਂਸੀ ਦੇ ਹੁੰਦੇ ਸੀ ਪੁਰਾਣੇ, ਅੱਜ ਕੱਲ੍ਹ ਤਾਂ ਘਰਾਂ 'ਚ ਰਹੇ ਨਹੀਂ।
ਛੰਨਾ, ਕਾਂਸੇ ਦਾ ਭਾਂਡਾ ਜੀ।
ਉਹ ਥੱਲਿਓਂ ਗੋਲ ਹੁੰਦਾ ਬਿਲਕੁਲ ਇਸ ਤਰ੍ਹਾਂ।
ਹੂੰ
ਉਹਨੇ ਕੀ ਕੀਤਾ, ਬੱਚੇ ਨੂੰ ਸਾਰੀ ਗੱਲਬਾਤ ਘਰਦਿਆਂ ਨੂੰ ਪੁੱਛ ਲਈ ਵੀ ਇੰਨੇ ਪੈਸੇ ਨਿਕਲ ਗਏ, ਐਂ ਹੋ ਗਿਆ, ਕਿਹਨੂੰ ਦਿਖਾਉਣੇ ਆ। ਉਹ ਛੰਨੇ ਦੇ ਥੱਲੇ ਤਵੇ ਦੀ ਕਾਲਸ ਤੇ ਸਰ੍ਹੋਂ ਦਾ ਤੇਲ ਲਾ ਕੇ ਉਹਦੇ ਤੇ ਐਂ ਗੋਲ ਨਿਸ਼ਾਨ ਬਣਾ ਲਿਆ, ਟਿੱਕਾ ਜਿਹਾ ਬਣ ਗਿਆ, ਚਮਕਣਾ ਹੀ ਸੀ, ਸਰ੍ਹੋਂ ਦਾ ਤੇਲ ਲੱਗਿਆ, ਸਕਰੀਨ ਬਣ ਗਿਆ ਕਹਿ ਲਓ ਦੇਖਣ ਵਾਸਤੇ।
ਹੂੰ ਹਾਂ, ਤੇਲ ਲੱਗੇ ਚਮਕਦਾ,
ਤੇ ਉਹ ਬੱਚੇ ਦੇ ਸਾਹਮਣੇ ਐਂ ਕਰਤਾ ਵੀ ਤੂੰ ਇਹਦੇ ਵੱਲ ਝਾਕੀ ਚੱਲ ਇੱਕ ਟੱਕ, ਵੀ ਹੁਣ ਭਾਈ ਇਹਦੇ ਚ ਆ ਗਏ ਬਾਬਾ ਜੀ ਆ ਗਏ, ਝਾੜੂ ਲੱਗ ਗਿਆ ਤੇ ਕੁਰਸੀਆਂ ਡਹਿ ਗਈਆਂ, ਚੌਂਕੀ ਲੱਗ ਗਈ। ਜਿਹਨੇ ਭਾਈ ਇਹਨਾਂ ਦੀ ਚੀਜ਼ ਪੈਸੇ ਚੋਰੀ ਕੀਤੇ ਆ ਉਹ ਤੇਰੇ ਹੁਣ ਸਾਹਮਣੇ ਆ ਗਿਆ। ਉਹਨੇ ਭਾਈ ਗਹਿਲਾਂ ਵਾਲਿਆਂ ਦਾ ਨਾਂ ਲੈਤਾ, ਕਿਉਂਕਿ ਘਰੇ ਗੱਲ ਚੱਲਦੀ ਸੀ ਵੀ ਉਹ ਆਏ ਸੀ, ਪੈਸੇ ਤਾਂ ਉਹ ਲੈ ਗਏ ਹੋਣਗੇ। ਉਹ ਕਹਿੰਦਾ ਜੀ ਹਾਂ ਉਹ ਬੰਦਾ, ਇਹ ਤਾਂ ਮੇਰਾ ਫਲਾਣਾ ਚਾਚਾ ਜਾਂ ਜੋ ਵੀ ਰਿਸ਼ਤੇਦਾਰੀ ਸੀ, ਉਹ ਉਹ ਆ, ਉਹਦੀ ਫੋਟੋ ਦਿਸੀ ਜਾਂਦੀ ਹੈ ਮੈਨੂੰ ਤਾਂ। ਬਸ ਭਾਈ ਕਹਿੰਦੀ ਉਹ ਆ। ਰੁਪਈਆ ਪੰਜ ਸੌ ਦਿੱਤਾ ਤੇ ਆ ਕੇ ਐਲਾਨ ਕਰਤਾ ਵੀ ਭਾਈ ਇਹ ਗਹਿਲਾਂ ਵਾਲੇ ਲੈ ਗਏ। ਹੁਣ ਉਹ ਗਹਿਲਾਂ ਵਾਲਾ ਵਧੀਆ ਪਰਿਵਾਰ, ਚੰਗਾ ਪਰਿਵਾਰ ਸੀ, ਕਮਾਈਨਾ ਕਮੂਨਾ ਸੀ ਉਹਨਾਂ ਕੋਲੇ, ਹੋਰ ਇਸ ਤਰ੍ਹਾਂ ਦਾ ਸੀ। ਉਹ ਕਹਿੰਦੇ ਜੀ ਰੁਪਈਆ ਤਾਂ ਅਸੀਂ ਅੱਠ ਹਜ਼ਾਰ ਦਾ ਦਸ ਹਜ਼ਾਰ ਦੇ ਦਿੰਦੇ ਆ, ਪਰ ਅਸੀਂ ਚੋਰੀ ਨਹੀਂ ਕੀਤੀ, ਇਹ ਸਾਡੇ ਤੇ ਇਲਜ਼ਾਮ ਨਾ ਝੂਠਾ।
ਇਲਜ਼ਾਮ ਨਾ ਲਾਓ ਝੂਠਾ।
ਵਿੱਚ ਵਿਚਾਲੇ ਕੀ ਹੋਇਆ, ਇੱਕ ਉਹਨਾਂ ਦਾ ਜਾਣੂ ਡਾਕਟਰ ਬਲਵੀਰ ਸਿੰਘ ਹੁੰਦਾ, ਇੱਥੇ ਭਦੌੜ ਹੀ ਪ੍ਰੈਕਟਿਸ ਕਰਦੇ ਸੀ, ਉਹ ਉਹਨਾਂ ਨੂੰ ਜਾਣਦੇ ਸੀ। ਉਹ ਗੱਲ ਚੱਲਦੀ ਚੱਲਦੀ ਚੱਲ ਪਈ ਵੀ ਯਾਰ ਹਜਰੈਤ ਤਾਂ ਤਰਕਸ਼ੀ ਸਿਟੀ ਵਾਲੇ ਵੀ ਕੱਢਦੇ ਆ, ਉਹਨਾਂ ਨੂੰ ਪੁੱਛ ਲਓ ਵੀ ਇਹ ਸੱਚੀ ਹੈ ਕਿ ਝੂਠੀ ਹੈ।
ਹੂੰ
ਮੇਰੇ ਕੋਲ ਬਲਵੀਰ ਸਿੰਘ ਆਇਆ, ਕਹਿੰਦਾ ਜੀ ਐਂ ਗੱਲ ਹੋ। ਮੈਂ ਕਿਹਾ ਵੀ ਇੱਕ ਕੰਮ ਕਰੋ, ਉਹ ਮਾਈ ਨੂੰ ਜਿਹਨੇ ਹਜਰੈਤ ਕੱਢੀ ਸੀ ਉਹਨੂੰ ਦੁਬਾਰੇ ਲਿਆਓ, ਆਪਾਂ ਤਾਂ ਦੁਬਾਰੇ ਸਾਹਮਣੇ ਹਜਰੈਤ ਕਢਾਵਾਂਗੇ ਤੇ ਪੈਸੇ ਉਹਨੂੰ ਕਹਿ ਦੋ ਵੀ ਡਬਲ ਦੇ ਦਿਆਂਗੇ ਜੇ ਸਹੀ ਕੱਢਤੀ।
ਹੂੰ
ਉਹ ਆ ਗਈ, ਜਿਹਨੂੰ ਐ ਸੀ ਵੀ ਉਹਦੇ ਪੰਜ ਸੌ ਲਿਆ, ਅੱਜ ਡਬਲ ਦਿੰਦੇ ਆ, ਹਜ਼ਾਰ ਰੁਪਈਆ ਨਾਲੇ ਲਿਆ ਲੈ ਕੇ ਜਾਣਗੇ, ਛੱਡ ਕੇ ਜਾਣਗੇ।
ਅੱਜ ਹਜ਼ਾਰ ਹੋ ਗਏ, ਨਾਲੇ ਮਸ਼ਹੂਰੀ ਹੋਊਗੀ।
ਆ ਗਈ ਪੰਚਾਇਤ ਇਕੱਠੀ, ਸਾਰਾ ਪਿੰਡ ਇਕੱਠਾ ਹੋ ਗਿਆ ਤੇ ਅਸੀਂ ਵੀ ਸੀਗੇ।
ਅਸੀਂ ਪੰਚਾਇਤ ਰਾਹੀਂ ਪਰਿਵਾਰ ਨੂੰ ਵੀ ਸਮਝਾਇਆ ਵੀ ਭਾਈ ਰਿਸ਼ਤੇਦਾਰੀ ਟੁੱਟ ਜਾਂਦੀ ਹੈ, ਪੈਸੇ ਬਾਹਲੇ ਥੋੜ੍ਹੇ ਆ, ਗੱਲ ਏਡੀ ਹੈ ਨਹੀਂ, ਆਪਾਂ ਇਹਨੂੰ ਕੋਈ ਊਂ ਕਰ ਲੈਂਦੇ।
ਹੂੰ।
ਨਾ ਜੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊ, ਮਾਈ ਤਾਂ ਆਈ ਬੈਠੀ ਹੈ, ਸਾਨੂੰ ਵੀ ਸੀਗਾ ਵੀ ਆਈ ਬੈਠੀ ਹੈ ਤਾਂ ਠੀਕ ਆ ਭਾਈ। ਉਹਨਾਂ ਨੇ ਕੀ ਕੀਤਾ, ਜਵਾਕ ਜਦੋਂ ਉਹ ਘਰ ਦਾ ਜਿਹੜਾ ਜਵਾਕ ਸੀ ਉਹ ਬਿਠਾ ਲਿਆ, ਬਿਠਾ ਕੇ ਉਵੇਂ ਛੰਨਾ ਉਹੀ ਉਹਨੇ ਆਪਦਾ ਤਰੀਕਾ ਉਹੀ ਕੀਤਾ ਕਰਕੇ, ਤਰੀਕਾ ਕਰਨ ਤੋਂ ਬਾਅਦ ਕਹਿੰਦੀ ਵੀ ਜਿਹਦੀ ਤੈਨੂੰ ਫੋਟੋ ਦਿਸ ਗਈ ਉਹਦੇ ਸਿਰ ਤੇ ਹੱਥ ਧਰ ਦੇ। ਉਹਨੇ ਜਾ ਕੇ ਗਹਿਲਾਂ ਵਾਲਿਆਂ ਦੇ ਉਸ ਬੰਦੇ ਦੇ ਨਾਂ, ਜਿਹਦਾ ਬੰਦੇ ਦਾ ਨਾਂ ਪਹਿਲਾਂ ਲਿਆ ਸੀ, ਉਹਦੇ ਸਿਰ ਤੇ ਹੱਥ ਧਰਤਾ ਜਾ ਕੇ। ਧਰਨਾ ਹੀ ਸੀ ਉਹਨੇ ਸਾਡੇ ਹਿਸਾਬ ਨਾਲ, ਸਾਡੇ ਜੋ ਸਾਡੀ ਪੜ੍ਹਾਈ ਹੈ।
ਧਰਨਾ ਹੀ ਸੀ।
ਮੈਂ ਇਤਰਾਜ਼ ਕੀਤਾ, ਮੈਂ ਕਿਹਾ ਵੀ ਬੱਚਾ ਘਰ ਦਾ, ਗਹਿਲਾਂ ਵਾਲਿਆਂ ਨੂੰ ਜਾਣਦਾ, ਕੋਈ ਬੱਚਾ ਹੋਰ ਲਿਆਓ ਗਲੀ 'ਚ।
ਹੂੰ।
ਚਲੋ ਜੀ, ਇਸ ਗੱਲ ਤੇ ਤਾਂ ਹੋਣਾ ਹੀ ਸੀ, ਬੱਚਾ ਹੋਰ ਲੈ ਆਂਦਾ ਤੇ ਉਹ ਬੱਚਾ ਜਾ ਲਿਆ ਕੇ ਬਹਾਤਾ ਮਾਈ ਦੇ, ਉਹਨੇ ਉਹੀ ਰਿਪੀਟ ਕੀਤਾ। ਪਰ ਮੈਂ ਉਹਨੂੰ ਬੈਠਣ ਤੋਂ ਪਹਿਲਾਂ ਇਹ ਕਹਿਤਾ ਵੀ ਤੂੰ ਸਿਰ ਤੇ ਹੱਥ ਧਰਨ ਤੋਂ ਪਹਿਲਾਂ ਦੱਸਣਾ ਵੀ ਜਿਹੜੀ ਤੈਨੂੰ ਫੋਟੋ ਦਿੰਦੀ ਹੈ ਪਟਿਆਂ ਵਾਲੀ ਆ, ਪੱਗ ਵਾਲੀ ਆ, ਪਰਨੇ ਵਾਲੀ ਆ, ਜਵਾਨ ਹੈ, ਬੁੱਢਾ ਹੈ, ਲੜਕਾ, ਪਹਿਲਾਂ ਦੱਸਣਾ, ਸਿਰ ਤੇ ਹੱਥ ਬਾਅਦ ਚ ਧਰਨਾ।
ਹੂੰ।
ਤੇ ਮਾਈ ਨੇ ਦਿਖਾਇਆ ਉਹੀ ਪ੍ਰੋਸੈਸ ਵੀ ਚੌਂਕੀ ਲੱਗ ਗਈ, ਬਾਬਾ ਜੀ ਆ ਗਏ, ਜਿਹਨੇ ਭਾਈ ਪੈਸੇ ਚੱਕਿਆ ਉਹਦੀ ਤੇਰੇ ਸਾਹਮਣੇ ਫੋਟੋ ਆ ਗਈ। ਕਹਿੰਦਾ ਆ ਗਈ, ਕਿਹੇ ਜੀ ਫੋਟੋ ਆ? ਕਿਉਂਕਿ ਮੈਂ ਕਹਿਤਾ ਸੀ ਵੀ ਪਹਿਲਾਂ ਦੱਸੀ ਕਿਹੇ ਜੀ ਹੈ।
ਹੂੰ।
ਮਾਈ ਕਹਿੰਦੀ ਕਿਹੇ ਜੀ ਫੋਟੋ ਆ? ਕਹਿੰਦਾ ਪੱਗ ਵਾਲਾ, ਉਹਦੇ ਵੱਢਿਆ ਸੀ ਦੁਪੱਟਾ ਜਿਹਦੇ ਪਹਿਲਾਂ ਸਿਰ ਤੇ ਹੱਥ ਧਰਿਆ ਸੀ।
ਹੂੰ।
ਮੈਂ ਕਿਹਾ ਹਿੱਲ ਗਿਆ ਕੰਮ ਤਾਂ। ਉਹ ਬੱਚੇ ਨੂੰ ਨਹੀਂ ਸੀ ਪਤਾ ਕਿ ਇੱਥੋਂ ਪਹਿਲਾਂ ਕੀ ਹੋਇਆ, ਕਿਉਂਕਿ ਉਹ ਗਲੀ ਚੋਂ ਲਿਆਂਦਾ ਸੀ।
ਹਾਂ, ਉਹ ਪਰਾਂ ਸੀ।
ਕਰ ਕਰਾ ਕੇ ਕਹਿੰਦੀ ਵੀ ਸਿਰ ਤੇ ਹੱਥ ਧਰ ਦੇ ਫਿਰ ਜਿਹਦੀ ਤੈਨੂੰ ਫੋਟੋ ਦੀਂਦੀ ਹੈ, ਕਿਉਂਕਿ ਮੈਂ ਥੋੜ੍ਹਾ ਜਿਹਾ ਬੋਲਿਆ ਸੀ, ਉਹਨੇ ਤਾਂ ਮੇਰੇ ਸਿਰ ਤੇ ਹੱਥ ਧਰਤਾ। ਮੈਂ ਕਿਹਾ ਜਮਾਂ ਹੀ ਸਬੂਤ ਆ ਗਿਆ। ਮਾਈ ਘਬਰਾ ਗਈ, ਕਹਿੰਦੀ ਵੀ ਇਹ ਤਾਂ ਚੋਰ ਹੋ ਨਹੀਂ ਸਕਦਾ, ਇਹ ਤਾਂ ਜਮਾਂ ਹੀ ਦੂਜੀ ਮੱਤ ਵਾਲੇ ਆ। ਕਹਿੰਦੀ ਵੀ ਤੀਜੀ ਵਾਰੀ ਹਜਰੈਤ ਕੱਢਾਂਗੇ, ਹੱਕ ਸੱਚ ਦੀ ਗੱਲ ਤੀਜੀ ਵਾਰੀ ਪਤਾ ਲੱਗੂ ਵੀ ਸਹੀ ਕੀ ਹੈ।
ਹੂੰ, ਤੀਜਾ ਵਾਰ ਖਾਲੀ ਨਹੀਂ ਜਾਊਗਾ।
ਗਲੀ ਚੋਂ ਤੀਜਾ ਜਵਾਕ ਲਿਆਂਦਾ, ਲਿਆਂਦਾ ਹੋਇਆ ਬਿਠਾ ਲਿਆ, ਉਵੇਂ ਹੀ ਹਜਰੈਤ ਕੱਢੀ ਕਰ ਕਰਾ ਕੇ, ਕਿਹਦੀ ਫੋਟੋ ਆਈ ਆ? ਕਹਿੰਦਾ ਭਾਈ ਬੁੜੀ ਜੀ ਆ ਇੱਕ। ਕਿਹਦੀ ਵਰਗੀ ਆ ਭਾਈ? ਇਹਨਾਂ ਦੀਆਂ ਘਰ 'ਚ ਜਿਹੜੀਆਂ ਬੁੜੀਆਂ ਉਹਨਾਂ ਦੀ ਆ, ਉਹਦੀ ਫੋਟੋ ਆ, ਮੈਨੂੰ ਤੇ ਇਹਨਾਂ ਦੀਆਂ ਬੁੜੀਆਂ ਦੀ ਫੋਟੋ ਦੀਂਦੀ ਆ। ਮੈਂ ਕਿਹਾ ਲੈ ਭਾਈ ਤੁਹਾਡੇ ਘਰ 'ਚ ਹਜਰੈਤ ਨਿਕਲੀ, ਹੁਣ ਬੋਲੋ ਕਿਹਦੇ ਕਿਹਤੋਂ ਕਢਾਓਗੇ?
ਹੁਣ ਕੀ ਤੇ ਇਲਜ਼ਾਮ ਲਾਉਂਗੇ?
ਅਸਲ ਗੱਲ ਕੀ ਸੀ ਸੱਚਾਈ ਵੀ ਸਾਰੇ ਗਲੀ ਗੁਆਂਢ 'ਚ ਗੱਲ ਚੱਲਦੀ ਸੀ, ਪੈਸੇ ਤਾਂ ਘਰੇ ਹੀ ਆ, ਇਹਨਾਂ ਨੇ ਊਈਂ ਨਾਂ ਲੈਤਾ ਵੀ ਪੈਸੇ ਗੁਆਚ ਗਏ, ਪੈਸੇ ਤਾਂ ਬੁੜੀਆਂ 'ਚ ਆ। ਗਲੀ 'ਚ ਗੱਲ ਇਹ ਉਹ ਇਹ ਉਹਨੇ ਸੁਣੀ ਹੋਈ ਆ ਜਿਹੜਾ ਗਲੀ 'ਚੋਂ ਆਇਆ ਬੱਚਾ।
ਉਹ ਬੱਚੇ ਨੇ ਉਹਦੇ ਅਪਚੇਤਨ ਚ ਇਹ ਚੱਲਦੀ।
ਚਲੋ ਜੀ, ਘਬਰਾ ਗਈ ਬੁੜੀ। ਮੈਂ ਕਿਹਾ ਭਾਈ ਤੇਰੇ ਲਈ ਤਾਂ ਇੰਨੀ ਕੀ ਸਜ਼ਾ ਵੀ ਜਿਹੜਾ ਉਹਦੇ ਪੰਜ ਸੌ ਲਿਆ ਸੀ ਉਹ ਤਾਂ ਮੋੜ
ਹੂੰ।
ਮੋੜਤਾ ਉਹਨੇ। ਮੈਂ ਕਿਹਾ ਲੈ ਹੁਣ ਹਜਰੈਤ ਮੈਂ ਕੱਢਦਾ। ਮੈਂ ਉਹ ਜਿਹੜਾ ਘਰ ਵਾਲਾ ਬੱਚਾ ਸੀ ਜਿਹਨੇ ਪਹਿਲਾਂ ਗਹਿਣਾ ਵਾਲੇ ਦੇ ਸਿਰ ਤੇ ਹੱਥ ਰੱਖਿਆ ਸੀ ਸਭ ਤੋਂ ਪਹਿਲਾਂ, ਮੈਂ ਉਹਨੂੰ ਮੂਹਰੇ ਬਿਠਾਇਆ।
ਸਭ ਤੋਂ ਪਹਿਲੇ ਜਿਹੜਾ।
ਸਾਡਾ ਦੇਸੀ ਤਰੀਕਾ, ਮੈਂ ਜੇਬ ਤੋਂ ਪੈਨ ਲਾਇਆ ਇੱਕ ਸਟੀਲ ਦਾ ਸਪੈਸ਼ਲ ਇਸੇ ਵਾਸਤੇ ਰੱਖਿਆ ਹੋਇਆ, ਵਿੱਚ ਕੁਛ ਨਹੀਂ ਪਰ ਉਹ ਉਹਦੇ ਉਹਦੀ ਬਾਡੀ ਸਟੀਲ ਦੀ ਹੈ।
ਹੂੰ।
ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਤੇਰੇ ਨਾਨਕੇ ਕਿੱਥੇ ਆ? ਕਹਿੰਦਾ ਜੀ ਗਾਟ ਵਾਲੀ ਆ।
ਤਲਵੰਡੀ ਸਾਬੋ ਕੋਲੇ ਆ। ਕਾਹਦੇ ਤੇ ਤੂੰ ਜਾਂਦਾ ਹੁੰਦਾ? ਛੁੱਟੀਆਂ 'ਚ ਮੈਂ ਜਾਂਦਾ ਹੁੰਦਾ, ਕਹਿੰਦਾ ਸੀ ਅੱਠ ਕੁ ਸਾਲ ਦਾ। ਤੇ ਕਿਹਦੇ ਨਾਲ ਜਾਂਦਾ ਹੁੰਦਾ? ਮੈਂ ਮੇਰੀ ਮੰਮੀ ਨਾਲ ਜਾਂਦਾ ਹੁੰਦਾ। ਕਾਹਦੇ ਤੇ ਜਾਂਦੇ ਹੋ? ਇੱਥੋਂ ਤਾਂ ਜੀ ਕਹਿੰਦਾ ਟੈਂਪੂ ਜਾਂਦਾ ਸਾਡੇ ਰਾਈਏ ਤੋਂ ਰਾਮਪੁਰੇ ਤਾਈਂ, ਉੱਥੋਂ ਸਿੱਧੀਆਂ ਬੱਸਾਂ ਜਾਂਦੀਆਂ। ਮੈਂ ਕਿਹਾ ਫਿਰ ਤੈਨੂੰ ਅੱਜ ਭੇਜਦੇ ਆ ਉੱਥੇ। ਤੇ ਕਹਿੰਦਾ ਜੀ ਭੇਜ ਦਿਓ। ਮੈਂ ਕਿਹਾ ਲੈ, ਮੈਂ ਪੈਨ ਲਾਇਆ ਉਹਦੇ ਮੂਹਰੇ ਕੀਤਾ, ਉਹਨੇ ਛੰਨਾ ਕੀਤਾ ਸੀ, ਮੈਂ ਪੈਨ ਕੀਤਾ।
ਪੈਨ ਕੀਤਾ ਤੁਸੀਂ।
ਮੈਂ ਕਿਹਾ ਲੈ ਇੱਧਰ ਦੇਖੀ ਚੱਲ। ਮੈਂ ਤਿੰਨ ਮਿੰਟਾਂ ਦੇ ਵਿੱਚ ਵਿੱਚ ਟੈਂਪੂ ਵਾਲੇ ਦਾ ਟਾਈਮ ਹੋਇਆ ਪਿਆ ਤੇ ਟੈਂਪੂ ਆਊਗਾ, ਤੂੰ ਅੱਡੇ ਤੇ ਪਹੁੰਚ ਜਾਏਗਾ ਤੇ ਟੈਂਪੂ ਜਦੋਂ ਆ ਕੇ ਖੜ ਗਿਆ ਮੈਨੂੰ ਦੱਸ ਦੀਂ ਤੇ ਚੜ੍ਹ ਜੀਂ। ਉਹੀ ਗੱਲ ਮੈਂ ਉਹਨੂੰ ਕਹੀ ਗਿਆ, ਹੁਣ ਟੈਂਪੂ ਆਉਣ ਵਾਲਾ, ਹੁਣ ਤੂੰ ਦੇਖ ਇੱਧਰੋਂ ਟੈਂਪੂ ਆਊਗਾ। ਉਹ ਕਹਿੰਦਾ ਜੀ ਆਉਂਦਾ ਟੈਂਪੂ ਤਾਂ। ਮੈਂ ਕਿਹਾ ਖੜ ਗਿਆ? ਖੜ ਗਿਆ। ਚੜ੍ਹ ਜਾ। ਚੜ੍ਹ ਗਿਆ। ਚੱਲ ਮੈਂ ਕਿਹਾ ਜਿਹੜਾ ਜਿਹੜਾ ਪਿੰਡ ਆਊ ਦੱਸੀ ਜਾਈਂ। ਕਹਿੰਦਾ ਜੀ ਢਿੰਗੜ ਆ ਗਿਆ, ਫੂਲ ਆ ਗਿਆ, ਰਾਮਪੁਰਾ ਆ ਗਿਆ। ਮੈਂ ਕਿਹਾ ਦੇਖ ਗਾਟ ਵਾਲੀ ਵਾਲੀ ਬੱਸ ਖੜੀ ਆ? ਹਾਂਜੀ ਕਹਿੰਦਾ ਖੜੀ ਆ। ਮੈਂ ਕਿਹਾ ਚੜ੍ਹ ਜਾ। ਚੜ੍ਹ ਗਿਆ। ਮੈਂ ਕਿਹਾ ਜਦੋਂ ਪਿੰਡ ਆ ਗਿਆ ਦੱਸ ਦੀਂ, ਉੱਤਰ ਜੀਂ। ਉੱਤਰ ਗਿਆ ਜੀ। ਕਹਿੰਦਾ ਮੈਂ ਤਾਂ ਆ ਗਿਆ ਪਿੰਡ। ਇੰਨੇ ਚਿਰ 'ਚ ਹੀ ਆਉਣਾ ਹੁੰਦਾ ਸੁਪਨੇ ਵਾਂਗੂ, ਸੋਚ ਲਿਆ ਤੇ ਆ ਗਿਆ, ਉੱਤਰ ਗਿਆ।
ਹੂੰ।
ਮੈਂ ਕਿਹਾ ਲੈ ਹੁਣ ਤੂੰ ਚੱਲ ਪਾ ਘਰ ਨੂੰ, ਜੇ ਕੋਈ ਜਾਣਦਾ ਮਿਲਿਆ ਕਿ ਇਹਦੀ ਨਾਨਕਿਆਂ ਦਾ ਪਿੰਡ ਆ, ਸਤਿ ਸ਼੍ਰੀ ਅਕਾਲ ਬੁਲਾ ਦਿਆ ਕਰੀਂ। ਸੋਨੀ ਤੁਸੀਂ ਹੈਰਾਨ ਹੋਵੋਗੇ, ਉਹ ਥੋੜ੍ਹੇ ਚਿਰ ਬਾਅਦ ਕਹਦਿਆ ਕਰੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਜਦੋਂ ਘਰੇ ਪਹੁੰਚ ਗਿਆ ਦੇਖੀ ਦਰਵਾਜ਼ਾ ਖੁੱਲ੍ਹਾ ਕਿ ਬੰਦ ਆ? ਕਹਿੰਦਾ ਜੀ ਬਾਹਰ ਤਾਂ ਬੰਦ ਆ। ਮੈਂ ਕਿਹਾ ਚੰਗਾ ਖੜਕਾ ਦੇ। ਖੜਕਾਤਾ ਜੀ। ਕਹਿੰਦਾ, ਮੈਂ ਕਿਹਾ ਕਿਹਨੇ ਖੋਲ੍ਹਿਆ? ਕਹਿੰਦਾ ਜੀ ਮੇਰੇ ਮਾਮੇ ਦੀ ਕੁੜੀ ਨੇ ਖੋਲ੍ਹਿਆ। ਮੈਂ ਕਿਹਾ ਬਹਿ ਜਾ, ਚਾਹ ਪਾਣੀ ਪੀ ਲੈ। ਜਦੋਂ ਚਾਹ ਪੀ ਲਈ ਮੈਨੂੰ ਦੱਸ ਦੀਂ ਤੇ ਆਪਾਂ ਮੁੜ ਆਵਾਂਗੇ।
ਮੁੜਿਆ ਮੈਂ।
ਤੇ ਚਾਹ ਤਾਂ ਕਹਿੰਦਾ ਜੀ ਮੈਂ ਪੀ ਜਾਂਦਾ। ਕਿਹਨੇ ਬਣਾਈ ਆ? ਮਾਮੀ ਨੇ। ਪੀ ਲਈ। ਮੈਂ ਪੈਨ ਪਰੇ ਕਰ ਲਿਆ। ਉਹ ਝਾਕੀ ਜਾਵੇ ਵੀ ਨਾਨਕੇ ਕਿੱਧਰ ਗਏ।
ਹੂੰ।
ਕਹਿਣ ਦਾ ਮਤਲਬ ਕੀ ਹੈ, ਇਹ ਉਹੀ hypnotism, ਸਾਡੇ ਸਬਕੌਂਸ਼ੀਅਸ ਮਾਈਂਡ ਨੂੰ ਤੁਸੀਂ ਕਿਸੇ ਗੱਲ ਤੇ ਜੋੜਤਾ, ਉਹਦੇ 'ਚ ਜੋ ਤੁਸੀਂ ਕਹੀ ਜਾਓਗੇ ਉਹ ਹੀ ਦਿਸੂਗਾ ਉਹਨੂੰ। ਉਹਨੂੰ ਫਿਰ ਮੈਂ ਪੈਨ ਦਿਖਾਇਆ, ਪੈਨ ਨਹੀਂ ਦਿਸਦਾ। ਉਹਨੇ ਉਹਨੂੰ ਛੰਨਾ ਦਿਖਾਇਆ, ਛੰਨਾ ਨਹੀਂ। ਛੋਟੇ ਬੱਚੇ ਨੂੰ ਇਸ ਕਰਕੇ ਬਿਠਾਇਆ ਜਾਂਦਾ ਕਿ ਉਹਦੇ ਤੇ ਇਫੈਕਟ ਛੇਤੀ ਹੋ ਜਾਂਦਾ। ਇਹ ਵੀ ਸਾਰਿਆਂ ਤੇ ਨਹੀਂ ਹੁੰਦਾ। ਬਹੁਤ ਵਾਰੀ ਅਸੀਂ ਕੀ ਕਰਦੇ ਹਾਂ, ਬਦਲਣਾ ਵੀ ਪੈਂਦਾ। ਕਹਿਣ ਦਾ ਮਤਲਬ ਗੱਲ ਇੰਨੀ ਕੁ ਹੈ। ਸਾਡਾ ਤਾਂ ਚੈਲੰਜ ਇਸ ਗੱਲ ਨੂੰ ਵੀ ਫਿਰ ਤਾਂ ਪੁਲਿਸ ਡਿਪਾਰਟਮੈਂਟ ਵਿੱਚ ਸਾਰੇ ਹਜਰੈਤ ਵਾਲੇ ਭਰਤੀ ਕਰ ਲਓ, ਕਿਤੇ ਚੋਰੀ ਹੋਈ, ਕਿਤੇ ਡਾਕਾ ਵੱਜਿਆ, ਹਜਰੈਤ ਕੱਢੀ ਤੇ ਚੱਲ ਮੇਰੇ ਭਾਈ, ਕਿੱਡਾ ਸੌਖਾ ਕੰਮ।
ਮਤਲਬ ਜਿਵੇਂ ਤੁਸੀਂ ਕਹਿ ਰਹੇ hypnotise ਕੀਤਾ ਜਾ ਸਕਦਾ।
ਜੀ।